ਨਾਮ ਹੈ ਜੀ ਆਪਣਾ?
ਗੁਰਨਾਮ ਸਿੰਘ ਭਿੰਡਰ। ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਇਹ ਜੋ ਬੀੜ ਹੈ ਸੋਹੀਆਂ ਵਾਲਾ, ਛੇ ਸੌ ਤਰੇਹਠ ਏਕੜ 'ਚ ਹੈ, ਜਿਹਦਾ ਪਹਿਲਾਂ ਅਸੀਂ ਸੰਘਰਸ਼ ਲੜਿਆ ਅਕਾਲੀ ਸਰਕਾਰ ਵੇਲੇ, ਜ਼ਿਆਦੇ ਦੇ ਵਿੱਚੋਂ ਇੱਕ ਸੌ ਪੱਚੀ ਏਕੜ ਬੂਟੇ ਪੱਟੇ ਗਏ ਤੇ ਚੰਡੀਗੜ੍ਹ ਤੋਂ ਵੀ ਹੋਰ ਵੀ ਅਫਸਰ ਆਉਂਦੇ ਰਹੇ। ਉਹ ਫੈਸਲਾ ਇਹ ਹੋ ਗਿਆ ਵੀ ਜਿੰਨੇ ਬੂਟੇ ਨੇ ਇਹ ਤੁਹਾਡੇ ਦੁਬਾਰਾ ਲਵਾਏ ਜਾਣ ਕਿ ਇੱਥੇ ਕੋਈ ਡੱਕਾ ਨਹੀਂ ਤੋੜੂਗਾ ਬੀੜ ਦੇ ਵਿੱਚੋਂ। ਅੱਜ ਇਸ ਨੇ ਐਮ ਐਲ ਏ ਨੇ, ਮਹਾਰਾਜ ਨੇ ਦੁਬਾਰੇ ਇਹ ਕੰਮ ਚੱਕ ਲਿਆ ਵੀ ਮੈਂ ਇੱਥੇ ਇੱਕ ਤਾਂ ਦਾਣਾ ਮੰਡੀ ਬਣਾਉਣੀ ਹੈ, ਇੱਕ ਬੱਸ ਸਟੈਂਡ ਬਣਾਉਣਾ ਹੈ। ਪਰ ਇਹ ਜਿਹੜੀ ਜਗ੍ਹਾ ਹੈਗੀ ਇਹ ਰਾਜਿਆਂ ਦੀ ਹੈਗੀ, ਇਹ ਨੀਲ ਗਊਆਂ ਵਾਸਤੇ, ਬਾਂਦਰਾਂ ਵਾਸਤੇ, ਹੋਰ ਪੰਛੀਆਂ ਵਾਸਤੇ ਰਹਿਣ ਵਾਸਤੇ ਬਣੀ ਹੋਈ ਹੈ। ਇਹ ਕੋਈ ਸਰਕਾਰ ਦੀ ਜਗ੍ਹਾ ਨਹੀਂ। ਜੇ ਇਹਨਾਂ ਨੇ ਕੋਈ ਆਪਦਾ ਬੱਸ ਸਟੈਂਡ ਬਣਾਉਣਾ ਜਾਂ ਦਾਣਾ ਮੰਡੀ ਬਣਾਉਣੀ ਹੈ, ਉਹ ਸਰਕਾਰ ਆਪਦੀ ਮੁੱਲ ਲੈ ਕੇ ਬਣਾਵੇ, ਚਾਹੇ ਉਰਾਂ ਪਰਾਂ ਬਣਾਵੇ। ਪਰ ਇਹਦੇ ਵਿੱਚ ਜਿਹੜਾ ਸਾਡਾ ਸੰਘਰਸ਼ ਹੈ, ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਇਹ ਦੇ ਕੇ ਵੀ ਅਸੀਂ ਸਤਾਰਾਂ ਤਰੀਕ ਨੂੰ ਜਿੰਨੀਆਂ ਜਥੇਬੰਦੀਆਂ ਸ਼ਹਿਰ ਦੀਆਂ ਨੇ, ਜਥੇਬੰਦੀਆਂ ਸ਼ਹਿਰ ਦੀਆਂ, ਪਿੰਡਾਂ ਦੀਆਂ, ਇਹਨਾਂ ਨੇ ਕੱਲ੍ਹ ਅਸੀਂ ਇੱਕ ਮੀਟਿੰਗ ਕੀਤੀ ਹੈ। ਉਹ ਮੀਟਿੰਗ ਦੇ ਵਿੱਚ ਫੈਸਲਾ ਲੈਤਾ ਵੀ ਆਪਾਂ ਨੇ ਸਤਾਰਾਂ ਤਰੀਕ ਨੂੰ ਮਹਾਰਾਜ ਦੀ ਕੋਠੀ ਦੇ ਮੂਹਰੇ ਅਸੀਂ ਇੱਕ ਧਰਨਾ ਰੱਖਣਾ ਬਹੁਤ ਭਾਰੀ ਗਿਣਤੀ ਦੇ ਵਿੱਚ। ਜਿੰਨਾ ਚਿਰ ਇਹ ਆਪਦਾ ਬਿਆਨ ਵਾਪਸ ਨਹੀਂ ਲੈਂਦੀ, ਓਨਾ ਚਿਰ ਅਸੀਂ ਪਿੱਛੇ ਨਹੀਂ ਹਟਦੇ। ਇਹਨੂੰ ਵਾਪਸ ਲੈਣਾ ਪੈਣਾ ਬਿਆਨ। ਅਸੀਂ ਓਨਾ ਚਿਰ ਲੜਾਈ ਪੂਰੀ ਦਿੰਦੇ ਰਹਾਂਗੇ ਵੀ ਪਿੱਛੇ ਨਹੀਂ ਹਟਣਾ।
ਪ੍ਰਧਾਨ ਜੀ, ਦੇਖਿਆ ਜਾਵੇ ਤਾਂ ਉੱਥੇ ਤੁਸੀਂ ਕਹਿ ਰਹੇ ਹੋ ਵੀ ਬੀੜੀ ਜਾਂ ਜਾਨਵਰ ਨੇ, ਲੇਕਿਨ ਉਹਨਾਂ ਜਾਨਵਰਾਂ ਦੀ ਕੋਈ ਦੇਖਭਾਲ ਕਰਨ ਵਾਲਾ ਨਹੀਂ ਹੈਗਾ। ਗਊਆਂ ਨੇ ਉੱਥੇ, ਉਹਨਾਂ ਨੂੰ ਕੋਈ ਕੋਈ ਸਰਕਾਰ ਵੱਲੋਂ ਸੰਭਾਲ ਨਹੀਂ ਕੀਤੀ ਜਾਂਦੀ। ਤਾਂ ਲੱਗਦਾ ਨਹੀਂ ਜੇ ਉੱਥੋਂ ਬੀੜ ਚੱਕਿਆ ਜਾਂਦਾ ਗਾ ਤਾਂ ਉਹਨਾਂ ਗਊਆਂ ਨੂੰ ਜਾਂ ਉਹਨਾਂ ਪੰਛੀਆਂ ਨੂੰ ਕੋਈ ਹੋਰ ਸਾਂਭ ਸੰਭਾਲ ਹੋ ਸਕਦੀ ਹੈ?
ਨਹੀਂ ਹੋ ਸਕਦੀ ਜੀ। ਮਤਲਬ ਹੋਰ ਝਨੇੜੀ ਪਿੰਡ ਦੇ ਵਿੱਚ ਅਸੀਂ ਗਊਸ਼ਾਲਾ ਬਣਵਾਈ ਤੀ ਬੜੇ ਜ਼ੋਰਾਂ ਦੇ ਨਾਲ, ਪੰਜ ਪਰਚੇ ਦਰਜ ਵੀ ਹੋਏ ਨੇ ਉੱਥੇ ਵੀ। ਜਿੰਨੇ ਪਸ਼ੂ ਉੱਦੇ ਅਸੀਂ ਛੱਡੇ ਤੇ ਇੰਨੇ ਅੱਜ ਨੇ ਉੱਥੇ। ਉਹ ਪਸ਼ੂਆਂ ਦਾ ਆਏ ਨਹੀਂ ਪਤਾ ਲੱਗਦਾ ਵੀ ਸਰਕਾਰ ਜਿਹੜੇ ਟੈਕਸ ਨੇ ਉਹ ਪਾਈ ਜਾਂਦੀ ਹੈ, ਕਿੱਥੇ ਤੋਰ ਰਹੀ ਹੈ, ਕਿੱਥੇ ਨਹੀਂ ਤੋਰ ਰਹੀ। ਇਹ ਜਿਹੜਾ ਬੀੜ ਦੇ ਵਿੱਚ ਨੀਲ ਗਊਆਂ ਨੇ, ਇਹਦੇ ਜਿਹੜੇ ਸੇਵਾ ਵਾਲੇ ਪਬਲਿਕ ਨੇ ਜਾਂ ਧੂਰੀ ਵਾਲੇ ਹੋਏ, ਸੰਗਰੂਰ ਵਾਲੇ ਹੋਏ, ਹੋਰ ਬਰਨਾਲੇ ਕਣੀਓ, ਉਹ ਸਾਰੇ ਮਤਲਬ ਇਸ ਨੂੰ ਦੇਖਭਾਲ ਕਰਦੇ ਨੇ। ਜਿੰਨਾ ਵੀ ਕੰਡਾ ਦਾਣਾ ਫੱਕਾ ਉਹ ਪਾ ਰਹੇ ਨੇ। ਸਰਕਾਰ ਦੀ ਇੱਥੇ ਕੋਈ ਵੀ ਨਿਗਾਹ ਨਹੀਂ। ਸਰਕਾਰ ਤਾਂ ਇਹ ਕਹਿੰਦੀ ਆ ਵੀ ਇਹਨੂੰ ਕੱਢ ਕੇ ਕਿਤੇ ਦੀ ਕਿਤੇ ਖਤਮ ਕਰ ਦਈਏ, ਵੀ ਸਰਕਾਰ ਦਾ ਇਹਦੇ ਵਿੱਚ ਕੋਈ ਰਾਖੀ ਨਹੀਂ ਕਰ ਰਹੀ। ਇਹ ਪਬਲਿਕ ਦੀ ਰਾਖੀ ਹੈ। ਪਬਲਿਕ ਇਹ ਜਾਨਵਰਾਂ ਨੂੰ, ਇਹ ਨੀਲ ਗਊਆਂ ਨੂੰ ਸਾਰੀ ਇਹ ਪਬਲਿਕ ਸਾਂਭ ਰਹੀ ਹੈ। ਵੀ ਅਸੀਂ ਪੂਰੇ ਸੋਥੇ ਦੇ ਨਾਲ ਹੁਣ ਜਿੰਨੀ ਵੀ ਜਥੇਬੰਦੀ ਹੈ, ਅਸੀਂ ਪਹਿਲਾਂ ਸੰਘਰਸ਼ ਲੜਿਆ ਉਦੋਂ ਵੀ ਜਥੇਬੰਦੀ ਇਹੀ ਸੀ, ਹੁਣ ਵੀ ਇਹੀ ਆ ਵੀ ਪਿੱਛੇ ਨਹੀਂ ਹਟਣਾ ਅਸੀਂ ਨੇ ਜਿੰਨਾ ਚਿਰ ਇਹ ਆਪਦਾ ਬਿਆਨ ਵਾਪਸ ਨਹੀਂ ਲੈਂਦੀ।
ਕੀ ਨਾਮ ਹੈ ਜੀ ਆਪਣਾ?
ਨਰੇਸ਼ ਕੁਮਾਰ ਗਰਗ।
ਗਰਗ ਸਾਹਿਬ, ਕੀ ਮੰਗ ਆ ਆਪਣੀ? ਤੁਸੀਂ ਡੀਸੀ ਨੂੰ ਮੰਗ ਪੱਤਰ ਦੇਣ ਜਾ ਰਹੇ ਹੋ।
ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਇਹ ਦੇਣ ਜਾ ਰਹੇ ਹਾਂ, ਜਿਹੜਾ ਨਰਿੰਦਰ ਕੌਰ ਭਰਾਜ ਨੇ ਬਿਆਨ ਦਿੱਤਾ ਹੈ ਵੀ ਅਸੀਂ ਬੀੜ ਦੇ ਵਿੱਚ ਮੰਡੀ ਬਣਾਉਣੀ ਹੈ ਜਾਂ ਬੱਸ ਸਟੈਂਡ ਬਣਾਉਣਾ ਹੈ, ਇਹ ਅਸੀਂ ਬਿਲਕੁਲ ਨਹੀਂ ਬਣਨ ਦੇਣਾ। ਬੀੜ ਨੂੰ ਬੀੜ ਹੀ ਰਹਿਣ ਦੇਣਾ। ਇਹ ਰਾਜੇ ਮਹਾਰਾਜਿਆਂ ਵੇਲੇ ਦਾ ਬੀੜ ਹੀ ਚੱਲਦਾ ਆ ਰਿਹਾ ਹੈ। ਇੱਥੇ ਸਾਰੀ ਪਬਲਿਕ ਆਲੇ ਦੁਆਲੇ ਦੇ ਅੱਸੀ ਪਚਾਸੀ ਪਿੰਡ ਰਲ ਕੇ ਸੇਵਾ ਕਰਦੇ ਨੇ, ਸਾਰਿਆਂ ਦਾ ਇੱਥੇ ਆਉਣ ਜਾਣ ਬਣਿਆ ਹੋਇਆ ਹੈ ਅਤੇ ਬਹੁਤ ਵਧੀਆ ਜਾਨਵਰਾਂ ਦੀ ਉੱਥੇ ਦੇਖ ਰੇਖ ਹੋ ਰਹੀ ਹੈ। ਹਰ ਤਰ੍ਹਾਂ ਦਾ ਜਾਨਵਰ ਹੈ ਉੱਥੇ। ਨਹੀਂ ਤਾਂ ਇਹ ਕਹਿੰਦਾ ਮਤਲਬ ਬੀੜ ਉੱਜੜ ਗਿਆ। ਇੱਕ ਪਾਸੇ ਤਾਂ ਇਹ ਕਹੀ ਜਾਂਦੇ ਨੇ ਅਸੀਂ ਬੂਟੇ ਲਵਾਉਣੇ ਨੇ, ਦੂਜੇ ਪਾਸੇ ਇਹ ਬੂਟਿਆਂ ਨੂੰ ਵਢਾਉਣ ਦੀ ਕੋਸ਼ਿਸ਼ ਕਰੀ ਜਾਂਦੇ ਨੇ। ਜੇ ਇਹਨਾਂ ਨੇ ਆਪਣਾ ਇਹ ਮੰਗ ਪੱਤਰ ਵਾਪਸ ਨਾ ਲਿਆ ਤਾਂ ਅਸੀਂ ਨਰਿੰਦਰ ਕੌਰ ਭਰਾਜ ਇਹਦੇ ਬਾਰ ਦੇ ਅੱਗੇ ਧਰਨਾ ਦੇਵਾਂਗੇ, ਅਣਮਿੱਥੇ ਸਮੇਂ ਲਈ ਚੱਲਾਂਗੇ, ਤਾਂ ਸਾਨੂੰ ਕੋਈ ਕਿਸੇ ਕਿਸਮ ਦਾ ਡਰ ਭੈ ਨਹੀਂ, ਜੋ ਇਹਦੀ ਇੱਛਾ ਹੈ ਉਹ ਕਰੇ।